ਇੱਕ ਪਾਸੇ ਸੂਬਾ ਸਰਕਾਰ ਕਹਿੰਦੀ ਹੈ ਕਿ ਪੰਜਾਬ ਨੂੰ ਹਰਾ ਭਰਿਆ ਰੱਖਿਆ ਜਾਵੇ ਅਤੇ ਇਸ ਦੇ ਲਈ ਵੱਖ-ਵੱਖ ਸਕੀਮਾਂ ਰਾਹੀਂ ਪੰਜਾਬ ਸਰਕਾਰ ਵੱਲੋਂ ਬੂਟੇ ਵੀ ਲਾਏ ਜਾਂਦੇ ਹਨ ਤਾਂ ਜੋ ਵਾਤਾਵਰਨ ਸਾਫ਼ ਸੁਥਰਾ ਬਣਿਆ ਰਵੇ, ਪਰ ਦੂਜੇ ਪਾਸੇ ਹੀ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਗੰਦਲਾ ਲਾੜੀ ਵਿਖੇ ਪਿੰਡ ਦੇ ਮੁਹਤਵਾਰ ਵਿਅਕਤੀ ਵੱਲੋਂ ਪਿੰਡ ਵਿੱਚ ਰਹਿ ਰਹੇ ਗੁੱਜਰ ਪਰਿਵਾਰਾਂ ਤੇ ਆਰੋਪ ਲਾਉਂਦਿਆਂ ਕਿਹਾ ਕਿ ਉਹਨਾਂ ਵੱਲੋਂ ਗੋਹੇ ਦੇ ਢੇਰ ਲਗਾ ਕੇ ਬੂਟਿਆਂ ਦਾ ਨੁਕਸਾਨ ਕੀਤਾ ਜਾ ਰਿਹਾ ਹੈ, ਜੋ ਕਿ 70 ਤੋਂ 80 ਸਾਲ ਪੁਰਾਣੇ ਹਨ ਅਤੇ ਕੁਝ ਦੇਰ ਪਹਿਲਾਂ ਨਹਿਰੀ ਵਿਭਾਗ ਦੇ ਕਰਮਚਾਰੀਆਂ ਵੱਲੋਂ ਅਤੇ ਜੰਗਲਾਤ ਵਿਭਾਗ ਦੇ ਕਰਮਚਾਰੀਆਂ ਵੱਲੋਂ ਇਹਨਾਂ ਗੁੱਜਰ ਪਰਿਵਾਰਾਂ ਤੇ ਕਾਰਵਾਈ ਦੇ ਨਾਂ ਤੇ ਖਾਨਾ ਪੂਰਤੀ ਕੀਤੀ ਗਈ, ਕਿਉਂਕਿ ਗੁੱਜਰਾਂ ਵੱਲੋਂ ਨਹਿਰੀ ਵਿਭਾਗ ਅਤੇ ਜੰਗਲਾਤ ਵਿਭਾਗ ਦੀ ਕਾਫੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਪਰ ਅਸਲ ਸੱਚਾਈ ਵਿੱਚ ਉਹ ਕਬਜ਼ਾ ਅੱਜ ਵੀ ਗੁੱਜਰ ਪਰਿਵਾਰਾਂ ਕੋਲ ਹੀ ਹੈ, ਜਿਸ ਦੇ ਚਲਦਿਆਂ ਪਿੰਡ ਦੇ ਲੋਕਾਂ ਨੇ ਰੋਸ ਜਤਾਉਂਦਿਆਂ ਕਿਹਾ 3 ਵਜੇ ਦੇ ਕਰੀਬ ਪੱਤਰਕਾਰਾਂ ਨੂੰ ਦੱਸਿਆ ਕਿ ਵਿਭਾਗ ਦੀ ਮਿਲੀ ਭਗਤ ਨਾਲ ਹੀ ਇਹ ਸਾਰੇ ਕੰਮ ਹੋ ਰਹੇ ਹਨ ਅਤੇ ਕਈ ਬੂਟਿਆਂ ਦੀ ਕਟਾਈ ਗੁੱਜਰਾਂ ਵੱਲੋਂ ਕੀਤੀ ਜਾ ਚੁੱਕੀ ਹਨ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਉਹਨਾਂ ਤੇ ਨਹੀਂ ਕੀਤੀ ਗਈ। ਹੁਣ ਵੇਖਣ ਵਾਲੀ ਗੱਲ ਇਹ ਹੋਏਗੀ ਕਿ ਪ੍ਰਸ਼ਾਸਨ ਜਾਗਦਾ ਹੈ ਅਤੇ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਂਦੀ ਹੈ ਜਾਂ ਨਹੀਂ।
ਸਰ, ਮੇਰਾ ਨਾਮ ਗੁਰੂਦੱਤ ਹੈ। ਇਹ ਜਿੱਥੇ ਮੈਂ ਬੈਠਾ, ਇਹ ਜਦੋਂ ਦੀ ਨਹਿਰ ਬਣੀ ਹੈ ਤੇ ਉਦੋਂ ਦੇ ਰੁੱਖ ਲੱਗੇ ਹੋਏ, ਕਮ ਸੇ ਕਮ ਮੈਨੂੰ ਲੱਗਦਾ 70-75 ਸਾਲ ਤੋਂ ਇਹ ਰੁੱਖ ਲੱਗੇ ਹੋਏ। ਇੱਥੇ DFO, ਸਾਰਾ ਸਾਡਾ ਤੰਤਰ ਹੈ ਜਿਹੜਾ ਸਰਕਾਰੀ, ਉਹ ਫੇਲ ਹੋ ਜਾਂਦਾ। ਇਹ ਜਗ੍ਹਾ ਜਗ੍ਹਾ ਗੋਹਾ ਲੱਗਿਆ ਹੋਇਆ। ਇੱਥੇ ਕਮ ਸੇ ਕਮ ਇਹ 70-70 ਤੋਂ 100-100 ਫੁੱਟ ਬੂਟੇ ਨੇ, ਜਿਹੜੇ ਅੱਠ ਬੂਟੇ ਨੇ, ਇਹ ਵੀ ਮਰ ਜਾਣੇ ਆ। ਛੋਟਾ ਜਿਹਾ ਕੋਈ ਖੈਰ ਦਾ ਬੂਟਾ, ਡਾਹਣੀ ਕੱਟੀ ਜਾਂਦੀ, ਐਡੀ ਵੱਡੀ ਖਬਰ ਆ ਜਾਂਦੀ, ਖੈਰ ਵੱਢਿਆ ਗਿਆ ਜੀ, ਤਮਾਸ਼ਾ ਚਾਲੂ ਹੋ ਜਾਂਦਾ। ਇਹ ਅਸੀਂ ਬੋਲ ਬੋਲ ਕੇ ਥੱਕ ਗਏ ਆਂ ਭਈ ਇਹ ਜਿਹੜੇ ਰੁੱਖਾਂ ਦੀ ਰਾਖੀ ਕਰੋ, ਰੁੱਖਾਂ ਦੀ ਰਾਖੀ ਕਰੋ। ਇੱਥੇ ਗੁੱਜਰ ਬਰਾਦਰੀ ਰਹਿੰਦੀ ਹੈ, ਇਹ ਗੋਹਾ ਸੁੱਟ ਸੁੱਟ ਕੇ ਆਪ ਹੀ ਇਹ ਰੁੱਖ ਸੁਕਾੜਦੇ ਨੇ, ਪਰ ਸ਼ਾਮ ਨੂੰ ਪ੍ਰਸ਼ਾਸਨ ਨਾਲ ਮਿਲ ਕੇ ਤੇ ਕੱਟ ਲੈਂਦੇ ਆ। ਪਿੱਛੇ ਜਿਹੇ ਇੱਕ ਬੜਾ ਤਗੜਾ ਡਰਾਮਾ ਹੋਇਆ ਸੀ ਇਹਨਾਂ ਕੋਲੋਂ ਖਾਲੀ ਕਰਾਉਣ ਦਾ, ਇੱਥੇ ਵਾਇਰ ਵੀ ਲੱਗੀ ਸੀ। ਪਤਾ ਨਹੀਂ ਕਿਹੜੇ ਵਜ਼ੀਰ ਨੇ ਇਹਨਾਂ ਨੂੰ ਫੋਨ ਕਰਤਾ ਪ੍ਰਸ਼ਾਸਨ ਨੂੰ ਤੇ ਕਿਹੜੇ ਸਾਹਿਬ ਨੇ ਕੋਈ ਜਾਂ ਕੋਈ ਥੈਲੀ ਲੈ ਲਈ ਜਾਂ ਵਜ਼ੀਰ ਨੇ ਥੈਲੀ ਲੈ ਲਈ, ਇਹ ਰੁੱਖ ਫੇਰ ਮਰਨ ਦੀ ਢਾਹ ਤੇ ਲਾਤੇ ਨੇ। ਤੇ ਲੋਕੀ ਕਹਿੰਦੇ ਤਮਾਸ਼ਾ ਕਰਦੇ ਨੇ ਵੀ ਰੁੱਖ ਲਾਓ, ਰੁੱਖ ਲਾਓ, ਰੁੱਖ ਲਾਓ। ਉਹ ਜਿਹੜੇ ਪਹਿਲੇ ਬਜ਼ੁਰਗ ਨੇ ਉਹਨਾਂ ਨੂੰ ਤੇ ਬਚਾ ਲਓ ਯਾਰ। ਤੇ ਮੈਂ ਬੜੇ ਦੁਖੀ ਮਨੋਂ ਅੱਜ ਤੁਹਾਡੇ ਅੱਗੇ ਬੇਨਤੀ ਕਰਨ ਲੱਗਾ ਭਈ ਇੱਥੇ DFO ਸਾਹਿਬ ਨੂੰ ਆ ਕੇ ਵਿਜ਼ਿਟ ਕਰਨਾ ਚਾਹੀਦਾ, DC ਸਾਹਿਬ ਨੂੰ ਆ ਕੇ ਵਿਜ਼ਿਟ ਕਰਨਾ ਚਾਹੀਦਾ ਭਈ ਇੱਥੇ ਜਿਹੜੇ 70 ਸਾਲਾਂ ਦੇ ਰੁੱਖ, ਇੱਥੇ ਕਮ ਸੇ ਕਮ ਇਹ 300 ਤੋਂ 400 ਰੁੱਖ ਜਿਹੜਾ ਉਹ ਮਰ ਗਿਆ। ਉਹ ਇਹਨਾਂ ਵੱਢ ਕੇ ਪਤਾ ਨਹੀਂ ਖੇਰੂ ਖੇਰੂ ਕਰਤਾ, ਕਿੱਥੇ ਕਰਤਾ, ਪ੍ਰਸ਼ਾਸਨ ਨਾਲ ਰਲ ਕੇ ਕਰਤਾ। ਇੱਥੇ ਆ ਕੇ ਸਾਰਾ ਪ੍ਰਸ਼ਾਸਨ ਫੇਲ ਹੋ ਜਾਂਦਾ ਜੀ, ਠੀਕ ਹੈ ਜੀ। ਤੇ ਜੇ ਸਾਰੀ ਜਗ੍ਹਾ ਪ੍ਰਸ਼ਾਸਨ ਫੇਲ ਹੋਣਾ ਤੇ ਇਹ ਰੁੱਖਾਂ ਦੀ ਕੋਈ ਰਾਖੀ ਨਹੀਂ ਜੇ ਕਰ ਸਕਦਾ।
ਸਰ, ਦੇਖਣ ਨੂੰ ਮਿਲਦਾ ਜਗ੍ਹਾ ਜਗ੍ਹਾ ਦੇ ਉੱਤੇ ਨਹਿਰੀ ਵਿਭਾਗ ਵੱਲੋਂ ਆਪਣੀ ਨਹਿਰ ਦੇ ਉੱਤੇ ਕਿਹੜੇ ਕਬਜ਼ੇ ਖਾਲੀ ਕਰਵਾਏ ਜਾ ਰਹੇ। ਲੱਗਦਾ ਕਿ ਇੱਥੇ ਕਬਜ਼ੇ ਹੋ ਰਹੇ ਜਾਂ ਖਾਲੀ ਹੋ ਰਹੇ ਆ?
ਨਹੀਂ ਜੀ, ਇੱਥੇ ਤੇ ਬੋਲਦਾ ਕੋਈ ਨਹੀਂ। ਇੱਥੇ ਇਦਾਂ ਲੱਗਦਾ ਵੀ ਇਹਨਾਂ ਨੂੰ ਕੋਈ ਸੱਪ ਸੁੰਘ ਜਾਂਦਾ ਪ੍ਰਸ਼ਾਸਨ ਨੂੰ, ਇੱਥੇ ਕੋਈ ਵੜਦਾ ਹੀ ਨਹੀਂ। ਇਦਾਂ ਦੇ ਲੋਕਾਂ ਨੂੰ ਉਹ ਹੀ ਵਿਚਾਰਿਆਂ ਨੂੰ ਨੋਟਿਸ ਭੇਜੀ ਜਾਂਦੇ ਜਿਹੜੇ ਆਪਣਾ ਗੁਜ਼ਾਰਾ ਗੁਜ਼ੂਰਾ ਕਰਨ ਡੇ ਆ। ਇੱਥੇ ਜਿਹੜੇ ਜਿੰਦੇ ਜੀ ਲੋਕਾਂ ਦਾ ਕਤਲ ਕਰਨ ਡੇ, ਪੁਰਾਣੇ ਬਜ਼ੁਰਗਾਂ ਦਾ, ਰੁੱਖਾਂ ਨੂੰ ਮਾਰਨ ਡੇ ਨੇ, ਉਹਨਾਂ ਵੱਲ ਕੋਈ ਖਬਰ ਹੀ ਨਹੀਂ ਲੈਂਦਾ, ਉਹਨਾਂ ਵੱਲ ਕੋਈ ਧਿਆਨ ਹੀ ਨਹੀਂ ਦਿੰਦਾ।
ਸਰ, ਦੇਖਣ ਨੂੰ ਮਿਲਿਆ ਸੀ ਪਿਛਲੇ ਦਿਨੀ ਪ੍ਰਸ਼ਾਸਨ ਅਧਿਕਾਰੀ ਆਏ ਸੀ, ਕੋਰਟ ਦੇ ਹੁਕਮ ਲੈ ਕੇ ਆਏ ਸੀ ਕਿ ਇਹ ਜਿਹੜਾ ਜਗ੍ਹਾ ਹੈ ਕਬਜ਼ੇ ਕੀਤੇ ਗਏ, ਖਾਲੀ ਕਰਵਾਈ ਜਾਏਗੀ। ਉਹਦੇ ਬਾਅਦ ਚੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ, ਨਾ ਹੀ ਕੋਈ ਨੋਟਿਸ ਭੇਜਿਆ ਗਿਆ। ਕੀ ਕਹਿਣਾ ਚਾਹੋਗੇ ਇਸ ਤੇ ਵੀ?
ਉਹ ਜਿਹੜਾ ਇਹ ਮੈਨੂੰ ਲੱਗਦਾ ਜਿਹੜਾ ਸਰਕਾਰ ਵੱਲੋਂ ਨੋਟਿਸ ਕੱਢਿਆ ਸੀ, ਪ੍ਰਸ਼ਾਸਨ ਵੱਲੋਂ ਨੋਟਿਸ ਕੱਢਿਆ ਸੀ, ਉਹ ਪਤਾ ਨਹੀਂ ਕਿਹੜੀ ਸੁਰੰਗ 'ਚ ਵਾੜ ਛੱਡੇ ਦਾ, ਉਹ ਕਿਤੇ ਰੱਦੀ ਦੇ ਟੋਕਰੀ 'ਚ ਪਾ ਕੇ ਤੇ ਸੁੱਟ ਛੱਡੇ ਦਾ। ਉਹ ਮੈਨੂੰ ਨਹੀਂ ਲੱਗਦਾ ਵੀ ਉਹ ਕਿਤੇ ਬਾਹਰ ਕੱਢਣਗੇ। ਜੇ ਹੁੰਦਾ ਇਹ ਨਾ ਕਿਤੇ ਕੰਮ ਕਰਨਾ ਹੁੰਦਾ ਤੇ ਅੱਜ ਨੂੰ ਇਹ ਰੁੱਖਾਂ ਦੀ ਕੋਈ ਰਾਖੀ ਹੋਈ ਹੁੰਦੀ। ਇਹਦਾ ਕੋਈ ਸਾਰ ਨਹੀਂ ਲੈ ਰਿਹਾ ਜੀ।
ਜਿਹੜੀ ਬਾਊਂਡਰੀ ਵਾਲ ਕੀਤੀ ਆਪਣੀ ਜਗ੍ਹਾ ਨੂੰ ਕਵਰ ਕਰਨ ਵਾਸਤੇ, ਉੱਦਾਂ ਹੀ ਹੈ ਜਾਂ ਤੋੜ ਦਿੱਤੀ ਹੈ?
ਉਹ ਨਾ ਜੀ ਨਾ, ਬਾਹਰ ਬੂਰ ਤੋੜ ਤਾੜ ਛੱਡੀ ਦੀ ਹੈ, ਤੋੜ ਧੁੱਪ ਕਰਕੇ ਪਾਰ ਗੰਦ ਸੁੱਟਣ ਡੇ ਨੇ ਜੀ ਇਹ ਸਾਰਾ।
ਕੀ ਅਪੀਲ ਕਰਨਾ ਚਾਹੋਗੇ?
ਅਪੀਲ ਕੱਖ ਨਹੀਂ ਕਰਨਾ, ਮੈਂ ਕਹਿੰਦਾ ਵੀ ਤਮਾਸ਼ਾ ਨਾ ਕਰੋ। ਜਿਹੜੇ ਪੁਰਾਣੇ ਰੁੱਖ 70, ਇੱਕ ਰੁੱਖ ਨੂੰ ਤਿਆਰ ਕਰਨਾ ਹੋਏ ਤਾਂ ਕਮ ਸੇ ਕਮ 5 ਤੋਂ 7 ਸਾਲ ਨਾਰਮਲ ਲੱਗ ਜਾਂਦੇ ਆ। ਇਹ ਤੇ 17 17 ਸਾਲਾਂ ਦੇ ਰੁੱਖ ਨੇ, ਇਹ 2 ਕਿ 3 ਸਾਲ ਦੇ ਵਿੱਚ ਇਹਨਾਂ ਗੁੱਜਰ ਬਰਾਦਰੀ ਨੇ ਸਾਰੇ ਮੁਕਾ ਦੇਣੇ ਆ। ਤੇ ਇੱਥੇ ਬਸ ਟਿੰਡ ਹੀ ਲੱਭਣੀ, ਇੱਥੇ ਕੋਈ ਰੁੱਖ ਨਹੀਂ ਲੱਭਣਾ। ਨਾ ਇਹਨਾਂ ਨੂੰ ਆਦਤ ਹੈ ਵੀ ਅੱਗੇ ਰੁੱਖ ਵੀ ਲਾਇਆ ਜਾਵੇ। ਇਹਨਾਂ ਦਾ ਕੰਮ ਹੈ ਵੀ ਜਿੱਥੇ ਜਾਣਾ ਤਹਿਸ ਨਹਿਸ ਕਰ ਦੇਣਾ, ਉਜਾੜ ਆਪਣੇ ਵਾੜ ਦੇਣੇ ਆ, ਉੱਥੇ ਬੇੜਾ ਗਰਕ ਕਰ ਦੇਣਾ ਉਸ ਜਗ੍ਹਾ ਦਾ ਜੀ। ਇਹ ਕੰਮ ਹੈ ਜੀ ਇਹਨਾਂ ਦਾ।
ਸਰਕਾਰ ਵੱਲੋਂ ਕਿਹਾ ਜਾਂਦਾ ਕਿ ਬੂਟੇ ਲਗਾਏ ਜਾ ਰਹੇ ਆ, ਵਾਤਾਵਰਨ ਨੂੰ ਦੂਸ਼ਿਤ ਕੀਤਾ ਜਾਂਦਾ, ਲੱਗਦਾ ਕੋਈ ਤਾਂ ਹੋ ਰਿਹਾ?
ਇਹ ਇਸ ਏਰੀਏ ਦੇ ਵਿੱਚ ਬਚਾਇਆ ਨਹੀਂ ਜਾ ਰਿਹਾ ਤੇ ਰੁੱਖਾਂ ਦੀ ਰਾਖੀ ਕਿੱਥੋਂ ਹੋਣੀ ਹੈ ਜੀ? ਤੇ ਮੇਰੀ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਇਹਨਾਂ ਗੁੱਜਰਾਂ ਨੂੰ ਸਜ਼ਾ ਦਿੱਤੀ ਜਾਏ ਤੇ ਇਹਨਾਂ ਨੂੰ ਕਿਹਾ ਜਾਏ ਵੀ ਇੱਥੇ ਕਮ ਸੇ ਕਮ 300-300 ਬੂਟੇ ਇਹਨਾਂ ਕੋਲੋਂ ਲਵਾਏ ਜਾਣ।